ਆਮ ਆਦਮੀ ਪਾਰਟੀ ਨੂੰ ਤਾਰ ਗਏ ਨੇ ਤਰਨਤਾਰਨ ਵਾਸੀ। ਜੀ ਹਾਂ, ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਇਹ ਸੀਟ ਆਪਣੀ ਝੋਲੀ ਪਾ ਲਈ ਹੈ। ਹਰਮੀਤ ਸਿੰਘ ਸੰਧੂ ਨੇ ਵੱਡੇ ਫਰਕ ਦੇ ਨਾਲ ਅਕਾਲੀ ਦਲ ਨੂੰ ਪਿੱਛੇ ਛੱਡ ਦਿੱਤਾ ਹੈ ਤੇ ਆਪ ਦਫ਼ਤਰ 'ਚ ਮਾਹੌਲ ਦੀ ਗੱਲ ਕਰੀਏ ਤੇ ਵਿਆਹ ਵਾਲੀ ਰੌਣਕ ਵਰਗਾ ਹੈ। ਢੋਲ, ਮਿਠਾਈਆਂ, ਪੂਰਾ ਜਸ਼ਨ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ ਤੇ ਇਹ ਚੋਣ ਬਹੁਤ ਹੀ ਦਿਲਚਸਪ ਰਹੀ, ਕਿਉਂਕਿ ਸਭ ਦੀਆਂ ਨਜ਼ਰਾਂ ਇੱਕੋ ਸਵਾਲ ਤੇ ਸਨ, ਬਾਜ਼ੀ ਕੌਣ ਮਾਰੇਗਾ, ਮੁੜ ਆਪ ਜਿੱਤੇਗੀ ਜਾਂ ਫਿਰ ਲੋਕ ਬਦਲਾਅ ਵੱਲ ਜਾਣਗੇ। ਪੰਥਕ ਹਲਕਾ ਹੋਣ ਕਰਕੇ ਕਈਆਂ ਦਾ ਮੰਨਣਾ ਸੀ ਕਿ ਸ਼ਾਇਦ ਪੰਥਕ ਉਮੀਦਵਾਰ ਅੱਗੇ ਨਿਕਲ ਸਕਦੇ ਨੇ, ਪਰ ਅਜਿਹਾ ਨਹੀਂ ਹੋਇਆ। ਦੱਸ ਦਈਏ ਕਿ ਪਹਿਲੇ ਰਾਊਂਡ 'ਚ ਅਕਾਲੀ ਦਲ ਅੱਗੇ ਸੀ, ਪਰ ਫਿਰ ਖੇਡ ਪਲਟ ਗਈ। ਤੀਜੇ ਰਾਊਂਡ ਬਾਅਦ ਆਮ ਆਦਮੀ ਪਾਰਟੀ ਲੀਡ 'ਚ ਰਹੀ ਤੇ ਫਿਰ ਹਰਮੀਤ ਸੰਧੂ ਨੇ ਆਪਣੀ ਬੜ੍ਹਤ ਬਣਾਈ ਰੱਖੀ। ਅਕਾਲੀ ਦਲ ਤੇ ਆਮ ਆਦਮੀ ਪਾਰਟੀ 'ਚ ਪੂਰਾ ਫਸਵਾਂ ਮੁਕਾਬਲਾ ਰਿਹਾ, ਇੱਕ ਵੋਟ ਉੱਥੇ ਤੇ ਇੱਕ ਵੋਟ ਇੱਥੇ। ਬਾਕੀ ਪਾਰਟੀਆਂ ਦੀ ਗੱਲ ਕਰੀਏ ਤਾਂ ਕਾਂਗਰਸ ਲਈ ਇਹ ਚਿੰਤਾ ਦੀ ਘੰਟੀ ਵੱਜ ਗਈ ਹੈ। ਪੰਥਕ ਉਮੀਦਵਾਰ ਮਨਦੀਪ ਸਿੰਘ ਖਾਲਸਾ ਨੇ ਉਹਨਾਂ ਨੂੰ ਵੀ ਪਿੱਛੇ ਧੱਕ ਦਿੱਤਾ ਹੈ। ਕਾਂਗਰਸ ਚੌਥੇ ਨੰਬਰ ਤੇ ਰਹੀ ਹੈ। ਹੁਣ ਇਹ ਉੱਧਰ ਹੀ ਮਨਦੀਪ ਸਿੰਘ ਤੇ ਸੁਖਵਿੰਦਰ ਕੌਰ ਰੰਧਾਵਾ ਦੋਵੇਂ ਇੱਕ ਦੂਜੇ ਦਾ ਵੋਟ ਬੈਂਕ ਕੱਟ ਗਏ। ਇਹ ਵੀ ਕਾਰਨ ਰਿਹਾ ਕਿ ਤਸਵੀਰ ਬਦਲਦੀ ਨਜ਼ਰ ਆਈ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਭਾਵੇਂ ਅਕਾਲੀ ਦਲ ਜਿੱਤ ਨਹੀਂ ਪਾਈ, ਪਰ ਉਹਨਾਂ ਦਾ ਵੋਟ ਬੈਂਕ ਵਧਿਆ। ਇਹ ਸਾਫ਼ ਸੰਕੇਤ ਹੈ ਕਿ ਲੋਕਾਂ ਦਾ ਰੁਝਾਨ ਮੁੜ ਅਕਾਲੀ ਦਲ ਵੱਲ ਮੋੜ ਖਾਂਦਾ ਦਿਸ ਰਿਹਾ ਹੈ। ਪਰ ਜੇਕਰ ਅੱਜ ਦੀ ਗੱਲ ਕਰੀਏ ਤੇ ਅੱਜ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਨੇ ਸੀਟ ਆਪਣੀ ਝੋਲੀ ਪਾ ਲਈ ਹੈ। ਤਰਨਤਾਰਨ ਵਾਸੀਆਂ ਨੇ ਉਹਨਾਂ ਨੂੰ ਤਾਰ ਦਿੱਤਾ ਹੈ। ਪੱਤੇ ਸਾਫ਼ ਹੋ ਗਏ ਨੇ। ਹਰਮੀਤ ਸਿੰਘ ਸੰਧੂ ਨੇ ਵੱਡੇ ਫਰਕ ਦੇ ਨਾਲ ਇਹ ਸੀਟ ਆਪਣੀ ਝੋਲੀ ਪਾ ਲਈ ਹੈ।